ਜ਼ਿਕਰ ਕਰਦੇ ਹਾਂ Amritpal Singh ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦਾ। ਜੀ ਹਾਂ, Amritpal ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਦਾ ਮੈਡੀਕਲ ਚੈੱਕਅਪ ਕਰਵਾਇਆ ਗਿਆ ਹੈ। Bathinda ਦੇ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਚੈੱਕਅਪ ਦੇ ਲਈ ਲਿਆਂਦਾ ਗਿਆ ਹੈ। ਤਾਂ ਇਸ ਦੌਰਾਨ ਬਾਜੇਕੇ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਮੈਂ ਠੀਕ ਹਾਂ, ਗੁਰੂ ਦੀ ਪੂਰੀ ਕਿਰਪਾ ਹੈ। ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ ਇਹ ਜ਼ਿਕਰ ਕਰ ਰਿਹਾ ਸੀ। ਤਾਂ Bathinda ਜੇਲ੍ਹ ਦੇ ਵਿੱਚ ਬੰਦ ਹੈ ਪ੍ਰਧਾਨ ਮੰਤਰੀ ਬਾਜੇਕੇ, ਅਜਨਾਲਾ ਥਾਣੇ ਹਮਲੇ ਦੇ ਵਿੱਚ ਨਾਮਜ਼ਦ ਹੈ ਬਾਜੇਕੇ। ਤਾਂ ਅਜਿਹੇ ਦੇ ਵਿੱਚ ਮੈਡੀਕਲ ਚੈੱਕਅਪ ਦੇ ਲਈ ਪ੍ਰਧਾਨ ਮੰਤਰੀ ਬਾਜੇਕੇ ਨੂੰ ਲਿਆਂਦਾ ਗਿਆ ਹੈ। ਤਾਂ ਉਸ ਵਕਤ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਦੌਰਾਨ ਬਾਜੇਕੇ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਮੈਂ ਠੀਕ ਹਾਂ, ਗੁਰੂ ਦੀ ਪੂਰੀ ਕਿਰਪਾ। ਇਹ ਪਹਿਲਾ ਪ੍ਰਤੀਕਰਮ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ ਹੈ। ਜਦੋਂ ਤੋਂ ਐਨਐਸਏ ਦੇ ਤਹਿਤ ਇਹਨਾਂ ਨੂੰ ਡਿਟੇਨ ਕੀਤਾ ਗਿਆ, ਉਸ ਤੋਂ ਬਾਅਦ ਅਜਨਾਲਾ ਲਿਆਂਦਾ ਗਿਆ, ਥਾਣੇ ਦੇ ਵਿੱਚ ਪੇਸ਼ ਕੀਤਾ ਗਿਆ, ਤਾਂ ਉਸ ਤੋਂ ਬਾਅਦ ਇਹ ਪਹਿਲੀ ਪ੍ਰਤੀਕਿਰਿਆ ਪ੍ਰਧਾਨ ਮੰਤਰੀ ਬਾਜੇਕੇ ਦੀ ਵੇਖਣ ਨੂੰ ਮਿਲੀ ਹੈ। Amritpal Singh ਦਾ ਸਾਥੀ ਹੈ ਪ੍ਰਧਾਨ ਮੰਤਰੀ ਬਾਜੇਕੇ, ਤਾਂ ਮੈਡੀਕਲ ਚੈੱਕਅਪ ਦੇ ਲਈ ਇਸ ਨੂੰ ਲਿਆਂਦਾ ਗਿਆ ਸੀ। Bathinda ਜੇਲ੍ਹ ਦੇ ਵਿੱਚ ਬੰਦ ਹੈ ਪ੍ਰਧਾਨ ਮੰਤਰੀ ਬਾਜੇਕੇ, ਤਾਂ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਚੈੱਕਅਪ ਦੇ ਲਈ ਲਿਆਂਦਾ ਗਿਆ। ਤਾਂ ਉਸ ਦੌਰਾਨ ਦੀ ਇਹ ਤਸਵੀਰ ਤੇ ਇਸ ਦੌਰਾਨ ਉਸ ਦੇ ਵੱਲੋਂ ਪ੍ਰਤੀਕਿਰਿਆ ਵੀ ਸਾਂਝੀ ਕੀਤੀ ਗਈ ਹੈ। ਤਾਂ Bathinda ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Bathinda ਜੇਲ੍ਹ ਦੇ ਵਿੱਚ ਬੰਦ ਪ੍ਰਧਾਨ ਮੰਤਰੀ ਬਾਜੇਕੇ ਸਾਂਸਦ Amritpal Singh ਦਾ ਸਾਥੀ ਹੈ। ਤਾਂ ਅਜਨਾਲਾ ਹਮਲੇ ਮਾਮਲੇ ਤੋਂ ਬਾਅਦ ਜਦੋਂ ਫੜੋ ਫੜਾਈ ਸ਼ੁਰੂ ਹੋਈ ਸੀ, ਤਾਂ ਉਸ ਦਰਮਿਆਨ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੀ ਐਨਐਸਏ ਤਹਿਤ ਡਿਟੇਨ ਕਰਕੇ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ ਸੀ।
ਭਗਵਾਨ ਜੀ, ਕੋਈ ਜ਼ਿਆਦਾ ਦਿੱਕਤ ਹੋ ਗਈ ਕਿਆ?
ਨਹੀਂ ਨਹੀਂ, ਠੀਕ ਹੈ, ਬਸ ਸਾਈਡ ਦੀ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ ਸਿਹਤ ਵਿੱਚ।
ਹਾਂ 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 ਬਾਕੀ ਕੋਈ ਦਿੱਕਤ ਤਾਂ ਨਹੀਂ ਨਾ?
ਬਾਕੀ ਚੜ੍ਹਦੀ ਕਲਾ ਵਿੱਚ। ਨਹੀਂ ਨਹੀਂ, ਕੋਈ ਨਹੀਂ, ਚੜ੍ਹਦੀ ਕਲਾ, ਗੁਰੂ ਦੀ ਕਿਰਪਾ।
ਚਲੋ ਚਲੋ।
ਤਾਂ ਅਜਨਾਲਾ ਥਾਣੇ ਹਮਲੇ ਦੇ ਵਿੱਚ ਨਾਮਜ਼ਦ ਹੈ ਪ੍ਰਧਾਨ ਮੰਤਰੀ ਬਾਜੇਕੇ। ਤਾਂ ਇਸ ਦੌਰਾਨ ਜਦੋਂ ਮੈਡੀਕਲ ਚੈੱਕਅਪ ਦੇ ਲਈ ਉਹਨਾਂ ਨੂੰ ਲਿਆਂਦਾ ਗਿਆ, ਤਾਂ ਸਵਾਲ ਕੀਤਾ ਗਿਆ ਕਿ ਕੀ ਦਿੱਕਤ, ਤਾਂ ਇਸ ਦੌਰਾਨ ਉਹਨਾਂ ਦੇ ਵੱਲੋਂ ਪ੍ਰਤੀਕਿਰਿਆ ਜਿਹੜੀ ਸਾਂਝੀ ਕੀਤੀ ਗਈ ਕਿ ਬਿਲਕੁਲ ਠੀਕ ਹਾਂ, ਗੁਰੂ ਦੀ ਪੂਰੀ ਕਿਰਪਾ ਹੈ। ਤੇ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਮਨੀਸ਼ ਜੁੜੇ ਨੇ। ਤਾਂ ਮਨੀਸ਼, ਇਹ ਪਹਿਲੀ ਪ੍ਰਤੀਕਿਰਿਆ ਪ੍ਰਧਾਨ ਮੰਤਰੀ ਬਾਜੇਕੇ ਦੀ ਹੁਣ ਤੱਕ ਦੀ ਵੇਖਣ ਨੂੰ ਮਿਲੀ ਹੈ, ਕਿਸ ਲਈ ਇਸ ਨੂੰ ਅਦਾਲਤ ਦੇ ਵਿੱਚ, ਮਾਫ ਕਰਨਾ, ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ?
ਬਿਲਕੁਲ ਅਮਨ, ਉਹਨਾਂ ਨੂੰ ਅੱਜ ਬਾਜੇਕੇ ਜਿਹੜੇ Amritpal Singh ਦੇ ਸਾਥੀ ਨੇ, ਉਹ Bathinda ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੂੰ ਅੱਜ ਰੂਟੀਨ ਚੈਕਿੰਗ ਲਈ Bathinda ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਗਿਆ। ਵੱਖ-ਵੱਖ ਚੈੱਕਅਪ ਨੇ ਜਿਹੜੇ ਉਹਨਾਂ ਉਹਨਾਂ ਦੇ ਕੀਤੇ ਗਏ ਨੇ ਤੇ ਉਸ ਤੋਂ ਬਾਅਦ ਮੀਡੀਆ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਚੜ੍ਹਦੀ ਕਲਾ ਵਿੱਚ ਹਨ ਤੇ ਨੌਜਵਾਨਾਂ ਨੂੰ ਉਹਨਾਂ ਨੇ ਸਿੱਖੀ ਨਾਲ ਜੁੜਨ ਦੀ ਅਪੀਲ ਕੀਤੀ ਹੈ, ਨਸ਼ੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈਗੀ ਹੈ ਜੀ।
ਜਿਸ ਦੌਰਾਨ ਪ੍ਰਧਾਨ ਮੰਤਰੀ ਬਾਜੇਕੇ ਨੂੰ ਮਨੀਸ਼ ਲਿਆਂਦਾ ਗਿਆ, ਸੁਰੱਖਿਆ ਦੇ ਕੀ ਇੰਤਜ਼ਾਮ ਸਨ ਹਸਪਤਾਲ ਦੇ ਵਿੱਚ?
ਬਿਲਕੁਲ, ਸੁਰੱਖਿਆ ਦੇ ਸਖਤ ਪ੍ਰਬੰਧ ਆ ਜਿਹੜੇ ਉੱਥੇ ਕੀਤੇ ਹੋਏ ਸਨ। ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਬਾਜੇਕੇ ਨੂੰ ਜਿਹੜਾ ਇੱਥੇ ਮੈਡੀਕਲ ਕਰਾਉਣ ਲਈ ਲਿਆਂਦਾ ਗਿਆ।
ਹੂੰ
ਪਿਛਲੇ ਦਿਨਾਂ 'ਚ ਬਾਜੇਕੇ ਕਿਹੜੇ ਸੁਰਖੀਆਂ 'ਚ ਰਹੇ ਨੇ, ਕਿਉਂਕਿ ਬਾਜੇਕੇ ਨੇ ਆਰੋਪ ਆਰੋਪ ਲਗਾਏ ਸੀ ਕਿ ਉਹਨੂੰ ਗੁਰਦੁਆਰਾ ਸਾਹਿਬ ਜਾਣ ਤੋਂ ਰੋਕ ਦਿੱਤਾ ਗਿਆ, ਰੋਕ ਕਰਕੇ ਉਸਨੇ ਭੁੱਖ ਹੜਤਾਲ ਵੀ ਰੱਖੀ ਹੈ ਤੇ ਇਸ ਦੀ ਆਡੀਓ ਵੀ ਹੈ ਜਿਹੜੀ ਉਹ ਵੀ ਬਾਹਰ ਵਾਇਰਲ ਹੋਈ ਸੀ ਤੇ ਪਰਿਵਾਰਕ ਮੈਂਬਰਾਂ ਨੇ ਵੀ ਪ੍ਰਸ਼ਾਸਨ ਤੇ ਜਿਹੜਾ ਆਰੋਪ ਲਗਾਏ ਸੀ। ਪਰ ਅੱਜ ਬਾਜੇਕੇ ਇਸ ਮਾਮਲੇ ਤੇ ਕੁਝ ਵੀ ਨਹੀਂ ਬੋਲੇ ਤੇ ਉਹਨਾਂ ਨੇ ਇਹ ਕਿਹਾ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਹਨ ਤੇ ਸੁਰੱਖਿਆ ਦੇ ਸਖਤ ਪ੍ਰਬੰਧਾਂ ਦੇ ਵਿੱਚ ਉਹਨਾਂ ਦਾ ਮੈਡੀਕਲ ਚੈੱਕਅਪ ਆ ਜਿਹੜਾ ਉਹ ਕੀਤਾ ਗਿਆ।
ਹੂੰ
ਬਾਜੇਕੇ ਨੂੰ ਫੜਨ ਤੋਂ ਬਾਅਦ ਪਹਿਲੀਆਂ ਤਸਵੀਰਾਂ ਨੇ ਜਿਹੜੀਆਂ ਇਹ ਅੱਜ ਨਿਕਲ ਕੇ ਸਾਹਮਣੇ ਆਈਆਂ ਨੇ ਜੀ।
ਜੀ ਬਿਲਕੁਲ ਮਨੀਸ਼, ਬਣੇ ਰਹੋ। ਇਹ ਐਕਸਕਲੂਸਿਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਹੁਣ ਤੱਕ ਇਹ ਪੂਰੀ ਪਹਿਲੀ ਜਿਹੜੀ ਤਸਵੀਰ ਹੈ ਉਹ ਸਾਹਮਣੇ ਆਈ ਹੈ, ਕਿਉਂਕਿ ਹੁਣ ਤੱਕ ਜਦੋਂ ਅਦਾਲਤ ਦੇ ਵਿੱਚ ਪੇਸ਼ੀ ਦੇ ਲਈ ਲਿਆਣਾ ਹੋਵੇ ਜਾਂ ਫਿਰ ਡਿਬਰੂਗੜ੍ਹ ਤੋਂ ਚਾਲੇ ਪਾਣੇ ਹੋਣ, ਪੰਜਾਬ ਪਹੁੰਚਣਾ ਹੋਵੇ, ਉਸ ਤੱਕ ਪੁਲਿਸ ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਘੇਰਾਬੰਦੀ ਕਰਕੇ ਰੱਖੀ ਹੈ। ਤਾਂ ਬਖਤਰਬੰਦ ਗੱਡੀਆਂ ਦੇ ਤੌਰ ਦੇ ਉੱਤੇ ਇਹਨਾਂ ਨੂੰ ਲਿਆਂਦਾ ਗਿਆ ਸੀ, ਜਿਸ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਮੀਡੀਆ ਦੇ ਕੈਮਰਿਆਂ ਦੇ ਵਿੱਚ ਇਹਨਾਂ ਦੇ AmritpalSingh ਦੇ ਸਾਥੀਆਂ ਦੀ ਕੋਈ ਵੀ ਤਸਵੀਰ ਕੈਦ ਨਹੀਂ ਸੀ ਹੋਈ। ਤੇ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਨੀਸ਼, ਜਿਸ ਤਰੀਕੇ ਦੇ ਨਾਲ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਹੁਣ ਤੱਕ ਇਹ ਪਹਿਲੀ ਤਸਵੀਰ ਜਿਹੜੀ ਹੈ ਖੁੱਲ੍ਹ ਕੇ ਵੇਖਣ ਨੂੰ ਮਿਲੀ ਹੈ। ਹੁਣ ਤੱਕ ਜਦੋਂ ਵੀ ਚਾਹੇ ਅਦਾਲਤ ਦੇ ਵਿੱਚ ਪੇਸ਼ ਕਰਨਾ ਹੋਵੇ, ਉਦੋਂ ਵੀ ਪੂਰੇ ਤਰੀਕੇ ਦੇ ਨਾਲ ਇੰਤਜ਼ਾਮਾਤ ਪੁਲਿਸ ਦੇ ਵੱਲੋਂ ਕੀਤੇ ਜਾਂਦੇ ਨੇ ਕਿ ਇੱਕ ਵੀ ਤਸਵੀਰ ਮੀਡੀਆ ਕੈਮਰੇ ਦੇ ਵਿੱਚ ਨਾ ਆ ਸਕੇ।